ਵਿਜੀਲੈਂਸ ਦੀ ਗੱਲ ਕਰ ਰਹੇ ਸੀ। ਵਿਜੀਲੈਂਸ ਅਕਸਰ ਇਹੋ ਜਿਹੀਆਂ ਜਾਣਕਾਰੀਆਂ, ਇਹੋ ਜਿਹੀਆਂ ਚੀਜ਼ਾਂ ਕੱਢ ਕੇ ਲਿਆਉਂਦੀ ਹੁੰਦੀ, ਜਿਹੜੀ ਕਈ ਵਾਰੀ ਹੈਰਾਨ ਵੀ ਕਰਦੀ ਹੁੰਦੀ ਹੈ ਅਤੇ ਪਰੇਸ਼ਾਨ ਵੀ ਕਰਦੀ ਵੀ ਆਹ ਕੁਛ ਵੀ ਇੱਥੇ ਲੁਕਿਆ ਪਿਆ ਹੁੰਦਾ। ਪਰ ਹੁਣ ਕਹਿੰਦੇ ਕਿ ਵਿਜੀਲੈਂਸ ਦੇ ਕੁਛ ਅਧਿਕਾਰੀਆਂ 'ਤੇ ਦੋਸ਼ ਲੱਗੇ ਹੋਏ ਨੇ, ਕੋਈ ਚਾਲੀ ਕਰੋੜ ਦੀ ਦੋ ਕਨਾਲਾਂ ਜ਼ਮੀਨ ਦਾ ਮਸਲਾ ਹੈ ਸਾਬਕਾ ਕਰਨਲ ਸਾਹਿਬ ਦਾ। ਇਹ ਕੀ ਮਸਲਾ ਜੀ? ਥੋੜ੍ਹਾ ਜਿਹਾ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਦੇਖੋ, ਇਹ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ ਹੈ ਤੇ ਹਾਈ ਕੋਰਟ 'ਚ ਜੋ ਪਟੀਸ਼ਨ ਪਈ ਆ, ਉਹਦੇ 'ਚ ਸਾਬਕਾ ਕੋਈ ਵਿਜੀਲੈਂਸ ਦਾ ਹੈੱਡ ਹੈ, ਇੱਕ ਸ਼ਾਇਦ ਇੰਸਪੈਕਟਰ ਤੇ ਡੀਐਸਪੀ, ਇਹਨਾਂ ਤੇ ਦੋਸ਼ ਲੱਗਾ ਕਿ ਇਹਨਾਂ ਦੀ ਕੋਈ ਜ਼ਮੀਨ ਹੈ ਚੰਡੀਗੜ੍ਹ ਦੇ ਵਿੱਚ ਦੋ ਕਨਾਲਾਂ, ਉਹ ਕੋਈ ਰੌਲਾ ਹੈ, ਗੌਲਾ ਹੈ, ਤਾਂ ਇਹਨਾਂ ਨੂੰ ਝੂਠੇ ਕੇਸ ਦੇ ਵਿੱਚ ਉਸ ਜ਼ਮੀਨ ਦੇ ਚਲਦਿਆਂ ਫਸਾਇਆ ਗਿਆ।
ਜੀ। ਹੂੰ ਹੂੰ
ਹਾਈ ਕੋਰਟ ਨੇ ਕਿਹਾ ਕਿ ਦੇਖੋ, ਇਸ ਮਾਮਲੇ ਦੇ ਵਿੱਚ ਚਾਰਜ ਸ਼ੀਟ ਦਾਖਲ ਨਹੀਂ ਕਰਨੀ ਤੁਸੀਂ ਹਾਲੇ, ਉਹਦੇ ਤੇ ਰੋਕ ਲੱਗ ਗਈ ਆ, ਪਰ ਜਾਂਚ ਪੜਤਾਲ ਜਾਰੀ ਰੱਖੀ ਜਾ ਸਕਦੀ, ਕਿਉਂਕਿ ਮੈਂ ਅੱਗੇ ਵੀ ਤੁਹਾਨੂੰ ਦੱਸਿਆ ਬਹੁਤ ਵਾਰੀ ਕਿ ਜਾਂਚ ਪੜਤਾਲ ਤੇ ਕੋਰਟਾਂ ਕਦੇ ਵੀ ਰੋਕ ਨਹੀਂ ਲਾਉਂਦੀਆਂ। ਜਾਂਚ ਪੜਤਾਲ ਖੁੱਲੀ ਰਹਿੰਦੀ ਆ ਕਿ ਜਾਂਚ ਪੜਤਾਲ ਕਰ ਲਵੋ, ਕੋਈ ਦਿੱਕਤ ਨਹੀਂ ਹੈ। ਪਰ ਕਈ ਵਾਰ ਚਾਰਜ ਸ਼ੀਟ, ਜਿਹਨੂੰ ਚਲਾਨ ਆਪਾਂ ਕਹਿੰਦੇ ਆ, ਚਲਾਨ ਵਗੈਰਾ ਦਾਖਲ ਕਰਨ ਤੇ ਉਹ ਰੋਕ ਲਾ ਦਿੰਦੇ ਆ ਕਿ ਜਦੋਂ ਤੱਕ ਅੱਗੇ ਫੈਸਲਾ ਨਹੀਂ ਹੁੰਦਾ, ਉਦੋਂ ਤੱਕ ਤੁਸੀਂ ਚਾਰਜ ਸ਼ੀਟ ਨਹੀਂ ਜੇ ਫਾਈਲ ਕਰ ਸਕਦੇ।
ਹੂੰ ਹੂੰ ਹੂੰ
ਪਰ ਇਹਦੇ ਵਿੱਚ ਹੁਣ ਹੈਰਾਨਗੀ ਦੀ ਗੱਲ ਹੈ ਕਿ ਵਿਜੀਲੈਂਸ ਨੂੰ ਹੀ ਪਾਰਟੀ ਬਣਾਇਆ ਜਾ ਰਿਹਾ।
ਹੂੰ
ਵਿਜੀਲੈਂਸ ਦੇ ਚਾਹੇ ਸਾਬਕਾ ਜਾਂ ਮੌਜੂਦਾ ਅਧਿਕਾਰੀ, ਤਾਂ ਵਿਜੀਲੈਂਸ ਤੇ ਖੁਦ ਚੌਕਸੀ ਡਿਪਾਰਟਮੈਂਟ ਆ, ਤੇ ਉਹ ਹੁਣ ਚੌਕਸੀ ਤੋਂ ਜੇ ਇਸ ਤਰ੍ਹਾਂ ਦੀ ਬਈ ਚੌਰਸੀ ਕਰਨ ਲੱਗੇ ਆ ਤਾਂ ਫਿਰ ਤੇ ਬੜਾ ਮਾਮਲਾ ਗੜਬੜ ਆ, ਕਿਉਂਕਿ ਕਦੇ ਇੱਥੇ ਈਡੀ ਵਾਲਾ ਫੜਿਆ ਜਾਂਦਾ, ਕਦੇ ਇੱਥੇ ਸੀਬੀਆਈ ਵਾਲਾ ਫੜਿਆ ਜਾਂਦਾ, ਕਦੇ ਕੋਈ ਵਿਜੀਲੈਂਸ ਵਾਲਾ ਫੜਿਆ ਜਾਂਦਾ।
ਹੂੰ ਹੂੰ ਜੀ।
ਇਹ ਚੱਲਦਾ ਕੀ ਪਿਆ? ਕਦੇ ਕੋਈ ਚੰਡੀਗੜ੍ਹ ਦੀ ਕ੍ਰਾਈਮ ਬ੍ਰਾਂਚ ਵਾਲਾ ਫੜਿਆ ਜਾਂਦਾ, ਕੋਈ ਫਲਾਣਾ ਫੜਿਆ ਜਾਂਦਾ, ਕੋਈ ਢਮਕਾਣਾ ਫੜਿਆ ਜਾਂਦਾ। ਮਤਲਬ ਕਿ ਇਸ ਸਿਸਟਮ ਦੇ ਵਿੱਚ ਇਹ ਕਿੰਨੀ ਵੱਡੀ ਤਰਾਸਦੀ ਹੈ ਕਿ ਜ਼ਮੀਨਾਂ ਦੇ ਝਗੜਿਆਂ 'ਚ ਇਸ ਤਰ੍ਹਾਂ ਦੇ ਤਾਕਤਵਰ ਅਹੁਦਿਆਂ ਤੇ ਬੈਠੇ ਬੰਦੇ ਜਿਹੜੇ ਆ, ਉਹ ਇਨਵੋਲਵ ਹੁੰਦੇ ਆ। ਔਰ ਚੰਡੀਗੜ੍ਹ ਮੋਹਾਲੀ 'ਚ ਗੇਮ ਹੈ, ਡਿਸਪਿਊਟਡ ਪ੍ਰਾਪਰਟੀਆਂ ਦੇ ਵਿੱਚ ਅਫਸਰ ਦਾਖਲ ਹੁੰਦੇ ਆ।
ਜੀ। ਹੂੰ
ਔਰ ਤੁਸੀਂ ਦੇਖਿਆ ਹੋਣਾ ਗੁਰਸ਼ੇਰ ਸੰਧੂ ਤੇ ਵੀ ਉਹਦੇ ਪਾਰਟਨਰ ਨੇ ਦੋਸ਼ ਲਾਤੇ ਸਨ ਕਥਿਤ ਤੌਰ ਤੇ ਕਿ ਮੇਰੇ ਕੋਲੋਂ ਹੀ ਦਰਖਾਸਤਾਂ ਦਵਾਈਆਂ ਜਾਂਦੀਆਂ ਸੀ, ਫਿਰ ਸੰਧੂ ਉਹਦੇ ਵਿੱਚ ਇਨਵੋਲਵ ਹੁੰਦਾ, ਫਿਰ ਸੈਟਲਮੈਂਟ ਹੁੰਦੀ।
ਜੀ। ਹੂੰ
ਤਾਂ ਇਹ ਉੱਥੇ ਇੱਕ ਗੇਮ ਚੱਲਦੀ ਆ, ਬਹੁਤ ਵੱਡੇ ਪੱਧਰ ਤੇ ਚੱਲਦੀ ਆ। ਪਰ ਸਾਹਿਬ, ਇੱਥੇ ਇਦਾਂ ਦਾ ਸਿਸਟਮ ਹੋ ਗਿਆ, ਮੈਂ ਤੇ ਮਤਲਬ ਕਿ ਹੁਣ ਧੱਕੇ ਧੋੜੇ ਖਾ ਲੈਣਾ ਦਫ਼ਤਰਾਂ ਦੁਫ਼ਤਰਾਂ 'ਚ ਜੇ ਤੇ ਮਤਲਬ ਕਿ ਇੱਕ ਦਿਨ ਅੱਗੇ ਮੇਰੇ ਕੋਲ ਕੋਈ ਮਿੱਤਰ ਆਏ ਸਨ ਤੇ ਬੜੇ ਮਾਯੂਸ ਸਨ। ਮੈਂ ਕਿਹਾ, ਯਾਰ ਕੀ ਹੋ ਗਿਆ? ਕਹਿੰਦਾ, ਯਾਰ ਮੈਂ ਇੱਕ ਤੇਰੇ ਤੋਂ ਗੱਲ ਪੁੱਛਣੀ, ਮੈਂ ਦੁਵਿਧਾ 'ਚ ਹਾਂ ਕਿ ਬਹੁਤ ਛੋਟੇ ਜਿਹੇ ਮੁਕਾਮ ਤੋਂ ਉੱਠੇ ਸਾਂ, ਛੋਟੇ ਜਿਹੇ ਘਰ ਤੋਂ ਉੱਠੇ ਸਾਂ, ਬੜਾ ਯਾਰ ਬਿਜ਼ਨਸ ਵਗੈਰਾ ਕੀਤਾ, ਪੈਸਾ ਧੇਲਾ ਚੰਗਾ ਆ ਗਿਆ, ਤੇ ਯਾਰੀ ਦੋਸਤੀ ਤੇ ਵੀ ਬੜਾ ਮਾਣ ਸੀ ਵੀ ਫਲਾਣਾ ਵੀ ਸਰਕਾਰ 'ਚ ਬੈਠਾ, ਢਮਕਾਣਾ ਵੀ ਸਰਕਾਰ 'ਚ ਬੈਠਾ।
ਜੀ। ਹੂੰ
ਕਿਸੇ ਰਿਸ਼ਤੇਦਾਰ ਦਾ ਕੰਮ ਪਿਆ,
ਜੀ ਜੀ।
ਯਾਰ ਕਿਸੇ ਨੇ ਗੱਲ ਹੀ ਨਹੀਂ ਸੁਣੀ। ਸਾਲਾ ਪੈਸਾ ਕਿਸ ਕੰਮ ਦਾ ਹੈ, ਪੈਸਾ ਕਿਸ ਕੰਮ ਦਾ?
ਹੂੰ
ਮੈਂ ਦੁਵਿਧਾ ਚ ਕਿ ਕੀ ਯਾਰ ਬੰਦੇ ਨੂੰ ਮਸ਼ਹੂਰ ਹੋਣਾ ਲਾਜ਼ਮੀ ਹੈ, ਕਿ ਬੰਦੇ ਨੂੰ ਪੋਲੀਟੀਕਲ ਹੋਣਾ ਲਾਜ਼ਮੀ ਹੈ?
ਜੀ।
ਕਰੀਏ ਤੇ ਕਰੀਏ ਕੀ? ਕਹਿੰਦਾ ਉਹੀ ਕੰਮ ਜਦੋਂ ਪੈਸਾ ਲਾਇਆ ਤੇ ਸਰ ਜਿਹੜਾ ਟੌਪ ਮੋਸਟ ਅਹੁਦਾ ਹੈ ਉਹਦੇ ਗੇਟ ਤੇ ਵੀ ਤਲਾਸ਼ੀ ਲਏ ਬਗੈਰ ਗੱਡੀ ਦਾਖਲ ਹੋ ਗਈ, ਉੱਤੇ ਬੈਠੇ ਤੇ।
ਕਿਆ ਬਾਤ। ਹੂੰ ਵੇਖਣ ਬੰਦਾ ਕੀ ਕਮਾਵੇ।
ਮੈਂ ਕਿਹਾ ਬਈ ਦੁਵਿਧਾ ਹੁਣ ਮੈਂ ਤਾਂ ਤੇਰੀ ਕੀ ਦੂਰ ਕਰ ਸਕਦਾ, ਸਿਆਣਾ ਆਦਮੀ ਆ ਤੂੰ, ਉਮਰ 'ਚ ਬੇਸ਼ੱਕ ਛੋਟਾ ਹੋਵੇ। ਮੈਂ ਕਿਹਾ ਵੀ ਇੱਥੇ ਇੰਡੀਆ 'ਚ ਪਾਵਰ ਵੀ ਕਈ ਪ੍ਰਕਾਰ ਦੀ ਆ।
ਜੀ।
ਪੋਲੀਟੀਕਲ ਪਾਵਰ ਤੇ ਹੈ ਹੀ ਆ, ਕੰਮ ਕਰਦੀ ਆ, ਪੈਸਾ ਵੀ ਇੱਕ ਪਾਵਰ ਆ।
ਹੂੰ
ਕਈ ਵਾਰ ਦੋਵੇਂ ਰਲ ਕੇ ਕੰਮ ਕਰਦੇ ਨੇ, ਕਈ ਵਾਰ ਅਲੱਗ-ਅਲੱਗ ਕੰਮ ਕਰਦੇ ਨੇ, ਕਈ ਵਾਰ ਦੋਨੇ ਕੰਮ ਨਹੀਂ ਆਉਂਦੇ।
ਜੀ। ਹੂੰ ਦੋਨੇ ਕੰਮ ਨਹੀਂ ਆਉਂਦੇ, ਸਹੀ ਗੱਲ।
ਤੇ ਇੱਕ ਤੀਜੀ ਪਾਵਰ ਵੀ ਇੱਥੇ ਹਥਿਆਰ ਵਾਲੀ ਪਾਵਰ ਵੀ ਆ।
ਹੂੰ
ਉਹ ਜੇਲ੍ਹਾਂ 'ਚੋਂ ਬੈਠੇ ਫੋਨ ਕਰਦੇ ਆ, ਜੇਲ੍ਹਾਂ ਵਿੱਚੋਂ ਫੋਨ ਆਉਣਗੇ, ਉਹ ਵੀ ਤਾਂ ਪਾਵਰ ਹੈ ਨਾ ਸਰ।
ਜੀ। ਹੂੰ ਹੂੰ
ਤਾਂ ਜਿਹਨੂੰ ਫੋਨ ਆਉਂਦਾ ਉਹਦੇ ਗਾਂਹ ਨਾਨਕੇ ਦਾਦਕੇ ਵੀ ਸੌਣੋਂ ਹਟ ਜਾਂਦੇ ਆ, ਉਹ ਵੀ ਤਾਂ ਪਾਵਰ ਹੈ।
ਜੀ ਜੀ।
ਇੱਕ ਪਾਵਰ ਐਸੀ ਵੀ ਹੈ ਕਿ ਤੁਹਾਡੇ ਕੋਲ ਮਤਲਬ ਕੁਝ ਵੀ ਨਹੀਂ, ਮੇਰੇ ਵਰਗਾ ਹੈ ਜਾਂਦਾ, ਚਲੋ ਕਿਤੇ ਵੀ ਠੀਕ ਹੈ, ਥੋੜ੍ਹੀ ਜਾਣ ਪਛਾਣ ਆ ਤੇ ਥੋੜ੍ਹੇ ਆਪਣੇ ਅਧਿਕਾਰਾਂ ਪ੍ਰਤੀ ਸਮਝਦੇ ਹੋ ਨਾ, ਚੇਤਨਤਾ ਵੀ ਆ।
ਹੂੰ ਜੀ।
ਤੇ ਮੈਂ ਕਿਹਾ ਬਈ ਇਹ ਸਾਰੀਆਂ ਚੀਜ਼ਾਂ ਹੀ ਆ, ਹੁਣ ਪਤਾ ਨਹੀਂ ਵੀ ਕਿਹੜਾ ਕਿੱਥੇ ਕੰਮ ਕਰ ਜਾਵੇ।
ਜੀ।
ਇੰਡੀਆ ਦੇ ਵਿੱਚ ਪਾਵਰ ਕੋਈ ਇੱਕ ਕਿਸਮ ਦੀ ਨਹੀਂ ਹੈ, ਵੱਖ-ਵੱਖ ਕਿਸਮ ਦੀ ਆ। ਇੱਥੇ ਮਤਲਬ ਕਿ ਗੁੰਡੇ ਵੀ ਇੱਕ ਪਾਵਰ ਰੱਖਦੇ ਨੇ ਆਪਣੀ, ਔਰ ਐਸੀ ਪਾਵਰ ਆ ਕਿ ਲੀਡਰ ਵੀ ਚੱਲਦੇ ਉਹਨਾਂ ਤੋਂ, ਲੀਡਰ ਵੀ ਕੰਨ ਭੰਨਦੇ ਆ ਵੀ ਇਹਨਾਂ ਦਾ ਕੰਮ ਪਹਿਲ ਦੇ ਆਧਾਰ ਤੇ ਹੋਣਾ ਚਾਹੀਦਾ।
ਬਿਲਕੁਲ। ਹੂੰ
ਸਰ ਗੁੰਡਾ ਆਦਮੀ ਕਿਤੇ ਤੁਸੀਂ ਦੇਖੋ ਕਿਤੇ ਕਿਸੇ ਲੀਡਰ ਦੇ ਘਰ ਦਾਖਲ ਹੁੰਦਾ ਤਾਂ ਉਹਨੂੰ ਸਪੈਸ਼ਲ ਕੁਰਸੀ ਦਿੱਤੀ ਜਾਂਦੀ ਹੈ, ਕਿਆ ਬੈਠ, ਦੂਜਿਆਂ ਨੂੰ ਕਿਹਾ ਜਾਂਦਾ ਬਾਹਰ ਜਾਓ, ਕਰਦੇ ਕਰਦੇ ਗੱਲ ਬੜੀ ਗੱਲ ਕਰ ਲਈ।
ਹੂੰ ਉਹ ਪਤਾ ਪਤਾ ਨਹੀਂ ਹੁੰਦਾ ਨਾ ਕਿੱਧਰ ਨੂੰ ਕਿੱਧਰ ਸਣਕ ਜੇ ਕੰਮ।
ਸੋ ਇਹੀ ਹੈ ਚੀਜ਼, ਇੱਥੇ ਕਈ ਪ੍ਰਕਾਰ ਦੀ ਪਾਵਰ ਆ, ਤਾਂ ਪਰ ਇਸ ਤਰ੍ਹਾਂ ਦੀ ਪਾਵਰ ਵੀ ਹੈਗੀ ਆ ਜਿਹੜੇ ਲੋਕ ਬੈਠੇ ਮਤਲਬ ਕਿ ਪਬਲਿਕ ਡੀਲਿੰਗ ਵਾਲੀ ਕੁਰਸੀ ਤੇ ਹੁੰਦੇ ਆ, ਤਾਂ ਪਰ ਉਹ ਪਬਲਿਕ ਨੂੰ ਹੀ ਪਰੇਸ਼ਾਨ ਕਰ ਦਿੰਦੇ ਆ ਆਪਣੇ ਮਫਾਦਾਂ ਲਈ।
ਜੀ। ਹੂੰ
ਸੋ ਇਹ ਉੱਥੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਆਮ ਗੇਮ ਆ ਕਿ ਡਿਸਪਿਊਟਡ ਪ੍ਰਾਪਰਟੀਆਂ ਦੇ ਵਿੱਚ ਇਸ ਤਰ੍ਹਾਂ ਦੇ ਰਸੂਖਵਾ ਰਸੂਖਵਾਨ ਜਾਂ ਤਾਕਤਵਰ ਲੋਕ ਜਿਹੜੇ ਆ ਉਹ ਇਨਵੋਲਵ ਹੋ ਜਾਂਦੇ ਆ।
ਜੀ ਮਿੰਟੂ ਜੀ, ਬਿਲਕੁਲ। ਮਿੰਟੂ ਜੀ, ਇੱਕ ਕਮੈਂਟ ਮੈਂ ਦੁਬਾਰਾ ਪੜ੍ਹਦਾ ਗੁਰਿੰਦਰ ਜੀ ਹੋਰਾਂ ਦਾ। ਇਹ ਕਹਿੰਦੇ ਕਿ ਤੁਸੀਂ ਗੱਲ ਗੋਲਮੋਲ ਕਰਤੀ, ਮੈਂ ਪੁੱਛ ਰਿਹਾ ਸੀ ਕਿ ਲੁਧਿਆਣੇ 'ਚ ਟਾਟਾ ਕੰਪਨੀ ਆਉਣੀ ਸੀ, ਕਿੱਥੇ ਕੁ ਕੰਮ ਪਹੁੰਚਿਆ, ਕੰਮ ਚੱਲ ਰਿਹਾ ਕਿ ਨਹੀਂ ਚੱਲ ਰਿਹਾ?
ਨਹੀਂ ਸਰ, ਮੈਨੂੰ ਨਹੀਂ ਪਤਾ, ਮੈਂ ਤਾਂ ਗੋਲ ਮੋਲ ਵਾਲੀ ਕਿਹੜੀ ਗੱਲ ਹੈ ਜੀ, ਮੈਂ ਤਾਂ ਇਨਵੈਸਟਮੈਂਟ ਦੀ ਕਹਿ ਰਿਹਾ, ਮੈਨੂੰ ਨਹੀਂ ਪਤਾ ਜੀ ਉਸ ਪ੍ਰੋਜੈਕਟ ਦਾ ਕੀ ਹੈ, ਮੈਂ ਕਿਹੜਾ ਲੁਧਿਆਣੇ ਰਹਿੰਦਾ ਜੀ।
ਕਹਿੰਦੇ ਹਾਂ, ਅਸੀਂ ਤੇ ਇਨਵੈਸਟਮੈਂਟ ਵਾਲੀ ਗੱਲ। ਹਾਂਜੀ ਹਾਂਜੀ। ਹੂੰ ਹੂੰ ਜੀ, ਉਹ ਮੈਂ ਕਹਿੰਦਾ ਦੀ ਸੰਤੁਸ਼ਟੀ ਵਾਸਤੇ ਮੈਂ ਦੁਬਾਰਾ ਪੜ੍ਹ ਲਿਆ ਕਮੈਂਟ।
ਪਰ ਮੈਂ ਤਾਂ ਓਵਰਆਲ ਮੈਂ ਤਾਂ ਜੀ ਇਨਵੈਸਟਮੈਂਟ ਦੀ ਗੱਲ ਕੀਤੀ ਹੈ ਕਿ ਜੇ ਆ ਰਹੀ ਹੈ, ਤੁਸੀਂ ਅਰੋੜਾ ਸਾਹਿਬ ਦਾ ਜ਼ਿਕਰ ਕੀਤਾ ਤਾਂ ਮੈਂ ਕਿਹਾ ਜੀ ਉਹ ਸਵਾਗਤ ਕਰਦਾ, ਇਸ ਪ੍ਰੋਜੈਕਟ ਦਾ ਮੈਨੂੰ ਪਤਾ ਹੀ ਨਹੀਂ ਹੈ ਜੀ।
ਹਾਂਜੀ ਹਾਂਜੀ ਬਿਲਕੁਲ। ਹੂੰ ਹਾਂਜੀ।
ਤੁਸੀਂ ਲੁਧਿਆਣੇ ਰਹਿੰਦੇ ਹੋ ਤਾਂ ਤੁਹਾਨੂੰ ਪਤਾ ਹੋਵੇਗਾ, ਜੇ ਦੂਰ ਰਹਿੰਦੇ ਹੋ ਤਾਂ ਭਾਈ ਪਤਾ ਕਿਸੇ ਤਰੀਕੇ ਨਾਲ ਲਵਾ ਲਓ।
ਹਾਂ।
ਮੈਨੂੰ ਉਸ ਪ੍ਰੋਜੈਕਟ ਬਾਰੇ ਲੁਧਿਆਣੇ ਮੈਨੂੰ ਤਾਂ ਗਏ ਨੂੰ ਬੜਾ ਚਿਰ ਹੋ ਗਿਆ ਜੀ।
ਹੂੰ
ਇਹ ਤਾਂ ਪਰ ਕੋਈ ਲੁਧਿਆਣੇ ਵਾਲਾ ਹੀ ਦੱਸ ਸਕਦਾ ਜਾਂ ਸਰਕਾਰ ਵਾਲਾ ਦੱਸ ਸਕਦਾ, ਹੁਣ ਸਾਨੂੰ ਤਾਂ ਕੀ ਪਤਾ ਜੀ।
ਜੀ ਮਿੰਟੂ ਜੀ, ਇੱਕ ਕਮੈਂਟ ਵੀ ਹੈ ਸੁਖਦੀਪ ਸਿੰਘ ਜੀ ਹੋਰਾਂ ਦਾ, ਤੇ ਇਹ ਮੈਂ ਗੱਲ ਤੁਹਾਡੇ ਨਾਲ ਸਾਂਝੀ ਵੀ ਕਰਨੀ ਸੀ।
ਅ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਬੜਾ ਰੌਲਾ ਪਿਆ ਹੋਇਆ ਕੱਲ੍ਹ ਤੋਂ। ਇੱਕ ਮਹਾਨ ਕੋਸ਼ ਜਿਹੜੇ ਸੀਗੇ, ਉਹਨਾਂ ਦੇ ਵਿੱਚ ਕਹਿੰਦੇ ਕੁਛ ਤਰੁੱਟੀਆਂ ਸੀ ਅਤੇ ਉਹ ਉਹਨਾਂ ਨੂੰ ਕਿਹਾ ਗਿਆ ਸੀ ਕਿ ਭਾਈ ਨਾ ਡਿਸਟਰੀਬਿਊਟ ਕੀਤੇ ਜਾਣ, ਇਹ ਨਾ ਸੇਲ ਕੀਤੇ ਜਾਣ। ਉਹਨਾਂ ਨੇ ਉਹਨਾਂ ਨੂੰ ਡਿਸਟਰੋਏ ਕਰਨ ਵਾਸਤੇ ਤਰੀਕਾ ਇੱਦਾਂ ਦਾ ਅਪਣਾਇਆ ਕਿ ਉਹਦਾ ਵਿਵਾਦ ਖੜ੍ਹਾ ਹੋ ਗਿਆ।
ਹਾਂਜੀ, ਆਹ ਲਓ ਜਵਾਬ ਮਿਲ ਗਿਆ ਉਹਨਾਂ ਨੂੰ। ਮੇਰੇ ਪਿੰਡ ਦੇ ਕੋਲ ਹੀ ਹੈ ਜੀ, ਕੰਮ ਚੱਲ ਰਿਹਾ ਟਾਟਾ ਸਟੀਲ ਦਾ ਜੀ, ਤਨਾਨਸੂ ਲੁਧਿਆਣਾ।
ਹੂੰ
ਲਓ ਜੀ, ਠੀਕ ਹੈ ਜੀ, ਤੁਹਾਨੂੰ ਜਵਾਬ ਮਿਲ ਗਿਆ ਜੀ।
ਜੀ, ਚਲੋ ਸੰਤੁਸ਼ਟੀ ਹੋਈ ਜੀ।
ਹਾਂ, ਸੰਤੁਸ਼ਟੀ ਹੋ ਗਈ, ਠੀਕ ਹੈ ਜੀ।
ਮੈਂ ਉਹ ਮਹਾਨ ਕੋਸ਼ ਵਾਲੇ ਵਿਵਾਦ ਦੀ ਅ, ਮਿੰਟੂ ਜੀ ਜਾਣਕਾਰੀ ਜ਼ਰੂਰ ਲੈਣੀ ਆ, ਕੀ ਮਸਲਾ ਸੀਗਾ ਅਤੇ ਉਹ ਇੰਨਾ ਕਿਸ ਤਰ੍ਹਾਂ ਆਪ ਕਹਿ ਲਓ ਕਿ ਉਹ ਇਸ ਤਰ੍ਹਾਂ ਦਾ ਫੈਸਲਾ ਹੀ ਕਿਉਂ ਕੀਤਾ ਗਿਆ ਯੂਨੀਵਰਸਿਟੀ ਵੱਲੋਂ?
ਇੱਥੇ ਨਾ ਇੱਕ ਲੀਡਰ ਦੇ ਮੁੰਡੇ ਦਾ ਜ਼ਿਕਰ ਆ ਰਿਹਾ ਕਿ ਫਲਾਣੇ ਗੈਂਗਸਟਰ ਤੋਂ ਡਰਦਾ ਸੀਗਾ।
ਹੂੰ
ਇਹ ਫੈਕਟ ਹੈ ਸਰ। ਕਈ ਲੋਕ ਆਪਣਾ ਵੀ ਸੁਭਾਅ ਓਝਾ ਸਰ ਵਰਗਾ ਹੀ ਹੈ ਵੀ ਗੱਲਾਂ ਜਿਹੜੀਆਂ ਸਿੱਧੀਆਂ ਕਰ ਦਈਦੀਆਂ, ਕੋਈ ਕੁਝ ਵੀ ਕਹੇ, ਦੁਨੀਆ ਕੁਝ ਵੀ ਆਖੇ, ਦੇਵੀ ਤੇਰਾ ਗਾਉਣਾ ਬਣਦਾ ਸੀਗਾ।
ਜੀ। ਹੂੰ
ਤਾਂ ਅਸੀਂ ਗੱਲ ਕਰ ਦਿੰਨੇ ਹੁੰਦੇ ਆ ਕਿ ਇਹ ਅੰਦਰ ਖਾਤੇ ਚੱਲਦੇ ਹੁੰਦੇ ਆ। ਪਾਵਰ ਬਹੁਤ ਕਿਸਮ ਦੀ ਹੈ, ਇਹ ਫੈਕਟ ਹੈ ਸਰ।
ਜੀ।
ਤੇ ਮੇਰਾ ਤੱਤ ਕੱਢਿਆ ਜ਼ਿੰਦਗੀ ਦਾ ਕਿ ਇਹ ਪਾਵਰ ਕਈ ਕਿਸਮ ਦੀ ਹੈ ਇੰਡੀਆ 'ਚ। ਕੱਲਾ ਪੈਸਾ ਲੈ ਕੇ ਨਾ ਤੁਰੇ ਫਿਰਨਾ ਕਿ ਮੇਰੇ ਕੋਲ ਬਹੁਤ ਪੈਸਾ ਹੈ ਸਰ, ਠੀਕ ਹੈ ਨਾ ਜੀ।
ਹੂੰ ਹੂੰ ਹਾਂ ਜੀ।
ਉਹ ਨਾ ਅੜਬ ਪੰਜਾਬੀ ਥੱਪੜ ਮਾਰ ਕੇ ਅਸਲਾ ਖੋਹ ਲੈਂਦੇ। ਕਈ ਵਾਰ ਉਹ ਅੱਗੇ ਜਿਹੜਾ ਹੁੰਦਾ ਨਾ, ਉਹ ਪੈਸੇ ਦੀ ਪਾਵਰ ਚੱਲਣ ਹੀ ਨਹੀਂ ਦਿੰਦਾ ਸਰ।
ਹੂੰ ਹੂੰ ਜੀ
ਚਲੋ ਜੀ, ਕਰੋ ਗੱਲ।
ਜੀ। ਅ, ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਦੀ ਮੈਂ ਗੱਲ ਕਰ ਰਿਹਾ ਸੀ। ਉੱਥੇ ਕਾਫੀ ਜ਼ਿਆਦਾ ਵਿਵਾਦ ਜਿਹੜਾ ਪਿਆ ਹੋਇਆ ਮਹਾਨ ਕੋਸ਼ ਨੂੰ ਡਿਸਟਰੋਏ ਕਰਨ ਦੇ ਮਾਮਲੇ ਦੇ ਵਿੱਚ। ਗੇਟ ਵਗੈਰਾ ਵੀ ਸਟੂਡੈਂਟਸ ਨੇ ਬੰਦ ਕਰ ਲਏ। ਕਾਰਨ ਇਹੀ ਸੀਗਾ ਕਿ ਬਈ ਉਹ ਇੱਕ ਤਰ੍ਹਾਂ ਕਹਿ ਲਓ ਕਿ ਪਵਿੱਤਰ ਹੈ, ਉਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈ, ਬਹੁਤ ਸਾਰੀ ਸ਼ਬਦਾਵਲੀ ਉਸ ਤਰ੍ਹਾਂ ਦੀ ਹੁੰਦੀ ਹੈ ਅਤੇ ਉਹਨੂੰ ਡਿਸਟਰੋਏ ਕਰਨ ਦਾ ਜਿਹੜਾ ਉਹ ਤਰੀਕਾ।